ਬੱਸ ਸਟੈਂਡ ਬਰਨਾਲਾ ਦੇ ਦੁਕਾਨਦਾਰਾਂ ਵੱਲੋਂ ਬੱਸ ਸਟੈਂਡ ਦੇ ਵਿੱਚ ਬਣੀ ਚੌਂਕੀ ਦੇ ਇੰਚਾਰਜ ਚਰਨਜੀਤ ਸਿੰਘ ਦਾ ਉਹਨਾਂ ਦੀਆਂ ਵਧੀਆ ਕਾਰਗੁਜ਼ਾਰੀਆਂ ਬਦਲੇ ਕੀਤਾ ਗਿਆ ਸਨਮਾਨ। ਇਸ ਸਨਮਾਨ ਨੂੰ ਲੈ ਕੇ ਜਿੱਥੇ ਪੁਲਿਸ ਵੱਲੋਂ ਵਪਾਰੀਆਂ ਦਾ ਧੰਨਵਾਦ ਕੀਤਾ ਗਿਆ, ਉੱਥੇ ਵਪਾਰੀਆਂ ਵੱਲੋਂ ਪੁਲਿਸ ਪਬਲਿਕ ਸਹਿਯੋਗ ਦੀ ਭਰਪੂਰ ਸ਼ਲਾਘਾ ਕੀਤੀ ਗਈ।
ਬੱਸ ਸਟੈਂਡ ਰੋਡ ਦੇ ਉੱਤੇ ਬਹੁਤ ਚਿਰ ਤੋਂ ਚੋਰੀਆਂ ਵਗੈਰਾ, ਕਿਸੇ ਦਾ ਮੋਟਰਸਾਈਕਲ ਚੱਕਿਆ ਜਾਣਾ, ਕਿਸੇ ਦੀ ਪਰਸ ਖੋਇਆ ਜਾਣਾ, ਕਿਸੇ ਦੀ ਚੈਨ। ਜਦੋਂ ਵੀ ਅਸੀਂ ਜਾਂਦੇ ਸੀ, ਸਾਨੂੰ ਸਾਨੂੰ ਬੱਸ ਸਟੈਂਡ ਚੌਂਕੀ ਪੈਂਦੀ ਆ। ਅਸੀਂ ਜਦੋਂ ਵੀ ਬੱਸ ਸਟੈਂਡ ਚੌਂਕੀ ਜਾਂਦੇ ਸੀ, ਸਾਨੂੰ ਸਾਡੀ ਗੱਲ ਪੂਰੇ ਮਾਣ ਨਾਲ ਸੁਣੀ ਜਾਂਦੀ ਸੀ। ਜਦੋਂ ਸੁਣੀ ਜਾਂਦੀ ਸੀ, ਉਹਦੇ ਉੱਤੇ ਚਰਨਜੀਤ ਸਿੰਘ ਜੀ ਨੇ, ਇੱਥੋਂ ਦੇ ਇੰਚਾਰਜ, ਇਹਨਾਂ ਨਾਲ ਸਾਡਾ ਕਈ ਸਾਲਾਂ ਤੋਂ ਵਾਹ ਆ, ਪਰਿਵਾਰਕ ਵਾਂਗੂ ਅਸੀਂ ਵਿਚਰਦੇ ਹਾਂ। ਇਹਨਾਂ ਨੂੰ ਜਦੋਂ ਵੀ ਅਸੀਂ ਜਾ ਕੇ ਇਹਨਾਂ ਨਾਲ ਮੀਟਿੰਗ ਕਰਦੇ ਹਾਂ, ਅਸੀਂ ਇਹਨਾਂ ਨੂੰ ਐਂ ਕਹਿੰਦੇ ਹੁੰਦੇ ਹਾਂ ਵੀ ਜਿੱਥੇ ਵਪਾਰੀ ਦੇ ਸਹਿਯੋਗ ਦੀ ਲੋੜ ਆ, ਵਪਾਰੀ ਦਊਗਾ, ਜਿੱਥੇ ਪੁਲਿਸ ਦੀ ਲੋੜ ਆ, ਸਾਨੂੰ ਪੁਲਿਸ ਸਹਿਯੋਗ ਦੇਵੇ। ਇਹ ਦੋ ਕਦਮ ਮੂਹਰੇ ਹੋ ਕੇ ਸਾਨੂੰ ਕਹਿੰਦੇ ਹੁੰਦੇ ਆ ਵੀ ਭਾਈ, ਜਦੋਂ ਵੀ ਅੱਧੀ ਰਾਤ ਨੂੰ ਮੈਨੂੰ ਦੱਸੋ। ਅਸੀਂ ਚੋਰ ਫੜੇ ਉਦੋਂ ਗਏ, ਇਹਨਾਂ ਦੇ ਪੁਲਿਸ ਮਹਿਕਮੇ ਨੇ ਕੋਈ ਕੁਤਾਹੀ ਕੀਤੀ, ਇਹਨਾਂ ਨੇ ਮੌਕੇ ਤੇ ਫੋਨ ਕਰਕੇ ਉਹਨੂੰ ਬੁਲਾਇਆ ਵੀ ਇਸ ਤਰ੍ਹਾਂ ਕਰਕੇ ਤੂੰ ਚੋਰ ਕਿਉਂ ਛੱਡ ਦਿੱਤੇ। ਇਸ ਕਰਕੇ ਅਸੀਂ ਇਹਨਾਂ ਦੀ ਤਾਰੀਫ ਕਰਦੇ ਹਾਂ। ਇਸੇ ਕਰਕੇ ਹੀ ਪੂਰੇ ਬੱਸ ਸਟੈਂਡ ਰੋਡ ਵੱਲੋਂ ਅਸੀਂ ਅੱਜ ਇਹਨਾਂ ਨੂੰ ਬੁਲਾ ਕੇ, ਮੂੰਹ ਮਿੱਠਾ ਕਰਾ ਕੇ ਸਨਮਾਨਿਤ ਕਰਨਾ ਚਾਹਿਆ ਵੀ ਚੰਗੇ ਕੰਮ ਕਰਦੀ ਆ ਪੁਲਿਸ। ਜਿਹੜੇ ਚੰਗੇ ਕੰਮ ਕਰਦੇ ਅਫਸਰ, ਉਹਨਾਂ ਦੀ ਤਾਰੀਫ ਵੀ ਹੋਣੀ ਚਾਹੀਦੀ ਆ, ਕਿਉਂਕਿ ਗਾਹਾਂ ਨੂੰ ਇਹਨਾਂ ਦਾ ਵੀ ਮਨੋਬਲ ਵਧੇ, ਗਾਹਾਂ ਨੂੰ ਇਸ ਤੋਂ ਵੱਧ ਚੰਗੇ ਕੰਮ ਕਰਨ। ਇਸ ਲਈ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਸੁਮਿਤ ਕੁਮਾਰ ਹੈ ਜੀ। ਸਰ ਦੇਖੋ, ਜੋ ਸਰਦਾਰ ਚਰਨਜੀਤ ਸਿੰਘ ਜੀ ਹੈਗੇ ਨੇ, ਇਹਨਾਂ ਦਾ ਸੁਭਾਅ ਜਿਹੜਾ ਬਹੁਤ ਨਾਈਸ ਹੈਗਾ। ਸਾਡੀ ਹਰ ਇੱਕ ਗੱਲ ਸੁਣੀ ਜਾਂਦੀ ਹੈਗੀ ਹੈ। ਜਦੋਂ ਅਸੀਂ ਸਾ- ਥਾਣੇ ਥਾਣੇ ਦੇ ਵਿੱਚ ਅਸੀਂ ਕੋਈ ਵੀ ਕੰਪਲੇਂਟ ਲੈ ਕੇ ਜਾਂਦੇ ਹਾਂ, ਤਾਂ ਪਹਿਲ ਦੇ ਆਧਾਰ ਤੇ ਗੱਲ ਸੁਣਦੇ ਹੈਗੇ ਨੇ ਵਪਾਰੀ ਬੰਦੇ ਦੀ। ਔਰ ਜਿਹੜੇ ਕੱਲ੍ਹ ਇਹਨਾਂ ਨੇ ਬੱਸ ਸਟੈਂਡ ਰੋਡ ਦੇ ਉੱਪਰੋਂ ਚੋਰ ਪਕੜੇ ਹੈਗੇ ਨੇ, ਉਹਦੇ ਵਿੱਚ ਜਿਹੜੇ ਚੋਰਾਂ ਦੇ ਦੰਦ ਖੱਟੇ ਕੀਤੇ ਆ, ਉਸ ਵਿਸ਼ੇ ਦੇ ਉੱਪਰ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈਗਾ ਆਪਣੇ ਵਪਾਰ ਮੰਡਲ ਕੰਨੀਓ, ਬੱਸ ਸਟੈਂਡ ਮਾਰਕੀਟ ਕੰਨੀਓ ਵੀ। ਉਸ ਦੇ ਵਿੱਚ ਕੱਲ੍ਹ ਨੂੰ ਬੱਸ ਸਟੈਂਡ ਦੇ ਉੱਪਰ ਜਿਹੜੇ ਅੱਜ ਚੋਰ ਪਕੜੇ ਗਏ ਨੇ, ਕੱਲ੍ਹ ਨੂੰ ਚੋਰਾਂ ਨੂੰ ਵੀ ਇਹ ਹੋਊਗਾ ਵੀ ਅੱਜ ਕੋਈ ਅਫਸਰ ਕੋਈ ਵਧੀਆ ਆਇਆ ਹੋਇਆ ਹੈਗਾ ਚੌਂਕੀ ਦੇ ਵਿੱਚ, ਤਾਂ ਅਸੀਂ ਬਖਸ਼ੇ ਨਹੀਂ ਜਾਣੇ। ਤਾਂ ਇਸ ਕਰਕੇ ਚੋਰੀਆਂ ਘੱਟ ਹੋਣਗੀਆਂ ਔਰ ਜੋ ਕੋਈ ਗਲਤ ਵਾਰਦਾਤ ਹੁੰਦੀ ਹੈਗੀ ਹੈ, ਉਹਨੂੰ ਵੀ ਅੰਜਾਮ ਘੱਟ ਦਿੱਤਾ ਜਾਊਗਾ।
ਇਸ ਤੋਂ ਬਿਨਾਂ ਕੋਈ ਹੋਰ
ਅਸੀਂ ਸਮੁੱਚੀ ਪੁਲਿਸ ਵੱਲੋਂ ਮੈਂ thank you ਕਰਨਾ ਚਾਹੁੰਦਾ ਸਾਰੇ ਸਾਡੇ ਵਪਾਰ ਮੰਡਲ ਦਾ, ਜਿਨ੍ਹਾਂ ਨੇ ਸਾਨੂੰ ਸਾਡੀ ਪਿੱਠ ਥਾਪੜੀ ਹੈ। ਅਤੇ ਸਾਡੀ ਤਾਂ ਡਿਊਟੀ ਹੈ, ਜਦੋਂ ਚੋਰ ਉਚੱਕੇ, ਜਦੋਂ ਵੀ ਕੋਈ ਚੋਰੀ ਕਰਦਾ ਹੈ, ਉਹ ਉਹਨਾਂ ਨੂੰ ਫੜਨਾ ਸਾਡੀ ਡਿਊਟੀ ਹੈ, ਅਸੀਂ ਲੋਕਾਂ ਲਈ ਹਾਂ। ਪਰੰਤੂ ਉਸ ਕੰਮ ਦੇ ਬਦਲੇ ਅ, ਜਦੋਂ ਸਾਨੂੰ ਅੱਜ ਬੁਲਾ ਕੇ ਮਾਨ ਸਨਮਾਨ ਦੇ ਰੂਪ ਦੇ ਵਿੱਚ ਅ, ਸਾਡਾ ਮਾਣ ਕੀਤਾ ਗਿਆ, ਤਾਂ ਸਾਡਾ ਵੀ ਸਿਰ ਉੱਚਾ ਹੁੰਦਾ, ਸਾਡਾ ਵੀ ਸਾਡੀ ਜਿਹੜੀ ਟੀਮ ਹੈ ਉਹ ਹੋਰ ਵੀ ਵੱਧ ਕੇ ਕੰਮ ਕਰਦੀ ਹੈ। ਅਸੀਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਅ, ਇਸ ਮਾਰਕੀਟ ਦੇ ਵਿੱਚ ਏਸੀਆਂ ਦੀਆਂ ਚੋਰੀਆਂ ਹੋਈਆਂ ਸੀ, ਏਸੀ ਦੇ ਵਿੱਚੋਂ ਪਾਈਪਾਂ ਵੱਢ ਕੇ ਲੈ ਗਏ ਸੀ। ਇਸ ਤੋਂ ਪਹਿਲਾਂ ਵੀ ਮਤਲਬ ਦੁਕਾਨਾਂ ਦੇ ਵਿੱਚ ਪਾੜ ਲਾ ਕੇ ਕਾਫੀ ਵੱਡੀਆਂ ਚੋਰੀਆਂ ਹੋਈਆਂ ਜੀ, ਜਿਨ੍ਹਾਂ ਚੋਂ ਲੱਖਾਂ ਰੁਪਈਆ ਚੋਰੀ ਹੋਇਆ ਸੀਗਾ ਅਤੇ ਉਹ ਵੀ ਅਸੀਂ ਟਰੇਸ ਕੀਤਾ ਹੈ। ਉਹਨਾਂ ਦੀਆਂ ਰਿਕਵਰੀਆਂ ਹੋ ਚੁੱਕੀਆਂ ਨੇ ਅਤੇ ਹੁਣ ਅਸੀਂ ਅੱਜ ਜਿਹੜਾ ਹੈਗਾ ਅ, ਉਹਨਾਂ ਦੋਸ਼ੀਆਂ ਨੂੰ ਫੜ ਕੇ ਉਹਨਾਂ ਕੋਲੋਂ ਪੰਜ ਮੋਟਰਸਾਈਕਲ ਜਿਹੜੇ ਇਸ ਮਾਰਕੀਟ ਮਾਰਕੀਟ ਦੇ ਵਿੱਚੋਂ ਚੋਰੀ ਹੋਏ ਹੋਏ ਸੀ ਔਰ ਜਿਹੜਿਆਂ ਨੇ ਏਸੀ ਦੀਆਂ ਪਾਈਪਾਂ ਵੱਢੀਆਂ, ਉਹਨਾਂ ਉਹ ਅਸੀਂ ਮਸਲਾ ਟਰੇਸ ਕਰ ਲਿਆ ਹੈ। ਉਹਦੇ ਕੁਛ ਬੰਦੇ ਅਜੇ ਫੜਨ ਵਾਲੇ ਰਹਿੰਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਅ, ਵਪਾਰੀ ਵਰਗ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਨ ਸਨਮਾਨ ਦਿੱਤਾ ਹੈ।